ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon farm house. So hope so ਸਾਰੇ ਵਿਊਅਰਸ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਆਪਾਂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ ਨੇ ਇੱਥੋਂ ਹੀ ਸਟਾਰਟ।
ਬੀਬੀ, ਤੂੰ ਕਿੱਡੀ ਕੁ ਤੀ, ਹੱਲੇ ਵਾਲੇ ਸਾਲ ਦਾ ਪਤਾ ਤੈਨੂੰ?
ਕਿਹੜੇ ਸਾਲ ਦਾ?
ਹੱਲੇ ਹੱਲੇ ਪਏ ਤੀ।
ਹਾਂ।
ਹੈਂ?
ਸਾਰਾ ਹੀ ਪਤਾ।
ਕਿਵੇਂ ਹੋਇਆ, ਕੀ ਹੋਇਆ ਤੀ ਜਦ ਉਦੋਂ?
ਉਹ ਤੇ ਆਪਣੇ ਪੰਜਾਬੀ ਸਾਰੇ ਪਾਕਿਸਤਾਨ ਚੋਂ ਕੱਢਤੇ ਸੀ।
ਅੱਛਾ।
ਤੇ ਹੱਲਾ ਪੈ ਗਿਆ ਸੀ ਬਹੁਤ।
ਹੂੰ।
ਬਹੁਤ ਭਾਰੀ ਹੱਲਾ ਪੈ ਗਿਆ ਸੀ।
ਹੂੰ। ਕਿੱਡੇ ਕੁ ਤੀ ਤੁਸੀਂ?
ਜਦ ਤੱਕ ਕਹਿੰਦੇ ਸੀ ਕੀ ਬਣੂਗਾ।
ਹੂੰ।
ਬਹੁਤ ਲੁੱਕ ਕੇ ਜਾਨ ਕੱਢ ਦਿੰਦੇ ਲੋਕ।
ਅੱਛਾ।
ਆ ਕੇ ਨਾ ਬਾਹਰ ਚੁੱਲ੍ਹੇ ਬਣਾਏ ਹੁੰਦੇ ਸੀ ਕੋਲਿਆਂ ਨਾਲ।
ਹੂੰ।
ਦਾਲ ਸਬਜ਼ੀ 'ਚ ਜ਼ਹਿਰ ਸੁੱਟ ਜਾਂਦੇ ਸੀ ਆ ਕੇ ਮੁਸਲਮਾਨ ਭੇਸ ਬਦਲ ਕੇ।
ਅੱਛਾ।
ਕਈਆਂ ਨਾਲ ਇੱਕੋ ਹੋਇਆ ਹੈ।
ਅੱਛਾ।
ਹਾਂ, ਤਾਂ ਹੀ ਫਿਰ ਚੱਕਿਆ ਡੰਡਾ।
ਹੂੰ।
ਤੇ ਪਾਕਿਸਤਾਨ ਅੱਡ ਹੋਇਆ।
ਅੱਛਾ।
ਬਹੁਤ ਲੜਾਈ ਹੋਈ ਸੀ।
ਹੂੰ।
ਗੋਲੇ ਚੱਲਦੇ ਸੀ ਬਹੁਤ।
ਹੂੰ।
ਜਦ ਮੈਂ ਦਸ ਕੁ ਸਾਲ, ਅੱਠ ਨੌ ਕੁ ਸਾਲ ਦੀ ਸੀ।
ਅੱਛਾ।
ਹੂੰ।
ਤੁਸੀਂ ਕਿੱਥੇ ਰਹਿੰਦੇ ਸੀ ਫਿਰ?
ਖੈਰੀ ਰਹਿੰਦੇ ਹੁੰਦੇ ਸੀ।
ਅੱਛਾ, ਕਿਹਦੇ ਕੋਲ ਆ ਖੈਰੇ?
ਮੇਰੀ ਮਾਂ ਪਿਓ ਸੀ। ਘਰ ਤੀ ਸਾਡਾ ਖੈਰੀ।
ਨਾ ਨਾ, ਕਿਹੜਾ ਕਿੱਥੇ ਕਾ, ਕਿਹੜਾ ਉਹਦੇ ਕੋਲ ਆ, ਸ਼ਹਿਰ ਕੋਲ ਆ?
ਹੂੰ। ਕੀ?
ਕਿੱਧਰ ਆ ਇਹ ਪਿੰਡ?
ਬੇਗੋਵਾਲ ਕੋਲ।
ਅੱਛਾ, ਬੇਗੋਵਾਲ।
ਬੇਗੋਵਾਲ, ਮਦੂਦਾਂ।
ਅੱਛਾ।
ਚੱਕ ਜਟਾਣਾ।
ਹੂੰ।
ਖੈਰੇ।
ਹੂੰ।
ਬਲਾਲਾ, ਲੋਪੋਂ।
ਫਿਰ ਘਰ ਖਾਲੀ ਹੋ ਗਏ ਤੀ ਖਾਸੇ ਹੈਂ?
ਬਹੁਤ ਮੁਸਲਮਾਨ ਕੱਢਤੇ ਸੀ ਇੱਥੋਂ।
ਹੂੰ।
ਮੁਸਲਮਾਨ ਕੱਢਤੇ ਸੀ। ਤੀਵੀਆਂ ਮੁਸਲਮਾਨ ਬਹੁਤ ਵੱਢੇ ਫਿਰ ਸਿੱਖਾਂ ਨੇ।
ਹੂੰ ਹੂੰ, ਅੱਛਾ।
ਤੀਵੀਆਂ ਨੂੰ ਕੁਛ ਨਹੀਂ, ਜਨਾਨੀਆਂ ਨੂੰ ਕੁਛ ਨਹੀਂ ਸੀ ਕਿਹਾ।
ਹੂੰ, ਆਦਮੀ ਮਾਰਤੇ ਤੀ।
ਆਦਮੀ ਬਹੁਤ ਕਤਲ ਕਰੇ ਸੀ।
ਹੂੰ।
ਤੇ ਭਾਈ ਜਿਹੜੇ ਰਹਿ ਗਏ ਮੁਸਲਮਾਨ ਪਾਕਿਸਤਾਨ ਨੂੰ ਨੱਠ ਗਏ, ਤੀਵੀਆਂ ਦਾ ਤੇ ਜਿਹੜੇ ਜਿਹੜੇ ਮਰ ਗਏ ਉਹਨਾਂ ਦੀ ਤੀਵੀਆਂ ਵਿਚਾਰੀਆਂ ਰੋਂਦੀਆਂ ਕੁਰਲਾਉਂਦੀਆਂ ਫਿਰੀ ਜਾਣ।
ਹੂੰ।
ਫਿਰ ਆਪਣੇ ਪੰਜਾਬੀਆਂ ਨੇ ਵੀ ਰੱਖੀਆਂ ਨੇ ਉਹ।
ਅੱਛਾ।
ਜਿਨ੍ਹਾਂ ਦੇ ਨਹੀਂ ਸੀਗੀਆਂ ਰੱਖ ਲਈਆਂ।
ਅੱਛਾ।
ਫਿਰ ਮਲੇਰਕੋਟਲੇ ਲੈ ਕੇ ਇਕੱਠੀਆਂ ਕਰਕੇ।
ਅੱਛਾ।
ਉੱਥੇ ਫੇਰ ਪਤਾ ਨਹੀਂ ਕੀ ਕੀਤਾ ਕੀ ਨਹੀਂ ਵਿਚਾਰੀਆਂ ਨਾਲ। ਬਹੁਤ ਕੰਮ ਖਰਾਬ ਹੋਇਆ ਸੀ। ਹਮ। ਛੋਟੇ ਛੋਟੇ ਸੀ। ਬਹੁਤ ਬੁਰਾ ਹਾਲ ਹੋਇਆ।
ਹੂੰ।
ਜਦ ਤਾਂ ਭਾਈ ਸਮੇਂ ਇਹੋ ਜਿਹੇ ਸੀ, ਸੱਤ ਸੱਤ ਦਿਨ ਮੀਂਹ ਨਹੀਂ ਸੀ ਹਟਦਾ ਹੁੰਦਾ।
ਅੱਛਾ।
ਕੱਚੇ ਕੋਠੇ ਹੁੰਦੇ ਸੀ, ਬੁਰਾ ਹਾਲ ਹੋ ਜਾਂਦਾ ਸੀ।
ਚੋਣ ਲੱਗ ਜਾਂਦੇ ਸੀ।
ਹੈਂ?
ਚੋਣ ਲੱਗ ਜਾਂਦੇ ਸੀ।
ਚੋਣ ਸੱਤ ਸੱਤ ਦਿਨ ਝੜੀ ਨਹੀਂ ਸੀ ਹਟਦੀ ਹੁੰਦੀ।
ਹੂੰ।
ਹਾਂ, ਕਹਿੰਦੇ ਹੁੰਦੇ ਸੀ ਕੀ ਕਰਾਂਗੇ।
ਹੂੰ।
ਹੋਰ ਕੱਚੇ ਕੋਠੇ ਹੁੰਦੇ ਸੀ, ਬੁਰਾ ਹਾਲ ਸੀ।
ਛੋਟੇ ਹੁੰਦੇ ਦੀ ਮਾਂ ਮਰ ਗਈ ਦੀ ਭਾਈ।
ਹੂੰ। ਉਦੋਂ ਹੈਗੇ ਸੀ?
ਹੈਂ?
ਤੁਹਾਡੀ ਮੰਮੀ ਹੈਗੀ ਤੀ ਉਦੋਂ?
ਮੰਮੀ ਬਾਅਦ ਜਦ ਕੇ ਮਰ ਗਈ ਆ ਇਹ।
ਹੂੰ।
ਹੱਲਿਆਂ ਤੋਂ ਮਗਰੋਂ ਥੋੜਾ ਜਿਹਾ।
ਅੱਛਾ।
ਹੂੰ। ਅੱਠ ਨੌ ਕੁ ਸਾਲ ਦੀ ਸੀ ਮੈਂ ਜਦ ਮਾਂ ਮਰ ਗਈ। ਰੋਟੀਆਂ ਪਕਾਉਣ ਜਾਣਦੀ ਸੀ ਮੈਂ, ਰੋਟੀਆਂ ਬਣਾ ਲੈਂਦੀ ਸੀ।
ਅੱਛਾ।
ਹੂੰ, ਹੋਰ ਸਾਰਾ ਕੰਮ ਕਰ ਲੈਂਦੀ ਸੀ।
ਅੱਛਾ। ਹੂੰ।
ਬਹੁਤ ਦੁੱਖ ਕੱਟਿਆ ਸੀ। ਪਰ ਮਾਂ ਨਾ ਕਿਸੇ ਦੀ ਮਰੇ ਨਿਆਣਿਆਂ ਦੀ।
ਹੂੰ।
ਅਸੀਂ ਤਾਂ ਪੰਜ ਛੇ ਭਾਈ ਸੀ, ਤਿੰਨ ਭੈਣਾਂ ਤੀਆਂ, ਤਿੰਨ ਭਾਈ ਸੀ।
ਹੂੰ। ਹੂੰ।
ਦੇਖ ਲਾ, ਮਾਂ ਛੱਡ ਕੇ ਮਰ ਗਈ, ਬੁਰਾ ਹਾਲ ਹੋਇਆ। ਪਰ ਗੁਆਂਢ ਚੰਗਾ ਸੀ।
ਅੱਛਾ। ਅੱਛਾ।
ਅੱਗੇ ਚੰਗੇ ਹੁੰਦੇ ਸੀ।
ਚੰਗੇ ਹੁੰਦੇ ਤੇ।
ਗੁਆਂਢੀਆਂ ਦੀ ਕੁੜੀ ਸੀ, ਦੇਖ ਲਾ, ਉਹਨੇ ਨਾਲ ਰੱਖਣਾ ਮੈਨੂੰ, ਕੱਲੀ ਨਹੀਂ ਤੀ ਛੱਡਦੀ ਹੁੰਦੀ।
ਹੂੰ। ਹੂੰ। ਅੱਛਾ।
ਹਾਂ, ਦੂਈਆਂ ਭੈਣਾਂ ਤਾਂ ਛੋਟੀਆਂ ਤੇ ਇੱਕ ਬਿਲਗੇ ਚਲੇ ਗਈ ਤੀ, ਬਾਪੂ ਦੇ ਨਾਨਕੇ ਤੀ ਬਿਲਗੇ, ਉਹ ਫਿਰ ਉੱਥੇ ਚਲੇ ਗਈ।
ਹੂੰ। ਹੂੰ।
ਆ ਜਿਹੜੀ ਇੱਥੇ ਤੀ ਆਈ ਤੀ ਉੱਦਣ ਤੁਹਾਡੀ ਮਾਸੀ, ਇਹਨਾਂ ਦੀ ਮਾਸੀ, ਉਹ ਜਮਾਂ ਹੀ ਛੋਟੀ ਜਿਹੀ ਸੀ, ਉਹ ਤਾਂ ਮਹੀਂ ਪਾਲੀ ਤੀ।
ਹੂੰ। ਅੱਛਾ।
ਹਾਂ, ਹੋਰ ਜਦ ਫਿਰ ਮੇਰਾ ਵਿਆਹ ਹੋ ਗਿਆ, ਮੈਂ ਕਿਹਾ ਕਰਾਂ ਵੀ ਉਹ ਕੀ ਕਰੂਗੀ, ਛੋਟੀ ਆ ਵਿਚਾਰੀ।
ਹੂੰ। ਹੂੰ।
ਮੇਰਾ ਜੀ ਨਾ ਲੱਗਿਆ ਕਰੇ, ਉਹਦਾ ਵੀ ਨਾ ਜੀ ਲੱਗਿਆ ਕਰੇ।
ਅੱਛਾ।
ਹੂੰ। ਤੇ ਬਾਪੂ ਮੇਰਾ ਭੇਜਦਾ ਨਹੀਂ ਸੀ ਹੁੰਦਾ ਕਿਤੇ ਵੀ।
ਹੂੰ।
ਸਾਨੂੰ ਤਾਂ ਕਿਸੇ ਜੇ ਕਿਤੇ ਵਿਆਹ ਹੋਣਾ, ਕਿਸੇ ਦੇ ਘਰ ਨਹੀਂ ਸੀ ਜਾਣ ਦਿੰਦਾ ਹੁੰਦਾ ਨਾ।
ਅੱਛਾ।
ਜੇ ਅਸੀਂ ਕਹਿਣਾ ਇਹ ਆਨੰਦ ਕਾਰਜ ਦੇਖਣ, ਆਪਣੀ ਦੇਖੀ ਜਾਇਓ, ਜਾਣਾ ਨਹੀਂ ਹੈਗਾ। ਹੂੰ। ਬਾਪੂ ਨੇ ਮੇਰੇ ਨੇ ਬਹੁਤ ਦੁੱਖ ਕੱਟਿਆ। ਛੋਟੇ ਛੋਟੇ ਨਿਆਣੇ ਛੱਡ ਕੇ ਮਰ ਗਈ।
ਹੂੰ।
ਹੂੰ। ਪਿੰਡਾਂ ਦੇ ਪਿੰਡ ਜਾਲ ਤੇ ਦੀ ਦੇਖ ਲਾ, ਜੇ ਹੱਲੇ ਪਏ ਤੇ ਕੋਠਿਆਂ ਤੇ ਚੜ੍ਹ ਕੇ ਦੇਖਦੇ ਹੁੰਦੇ ਸੀ, ਲਾਟਾਂ ਨਿਕਲਦੀਆਂ ਹੁੰਦੀਆਂ ਤੀਆਂ ਵੀ ਅੱਜ ਉਹ ਲਾਟ ਨਿਕਲਦੀ, ਅੱਜ ਉਹ ਲਾਟ ਨਿਕਲਦੀ ਹੈ।
ਹੂੰ।
ਹੂੰ।
ਅੱਛਾ, ਤੁਸੀਂ ਲੁਕਦੇ ਨਹੀਂ ਤੇ ਹੁੰਦੇ ਫਿਰ?
ਪਿੰਡਾਂ ਨੂੰ ਹੀ ਅੱਗ ਲਾ ਦਿੰਦੇ ਸੀ, ਮੁਸਲਮਾਨਾਂ ਦੇ ਘਰਾਂ ਨੂੰ।
ਅੱਛਾ।
ਹਾਂ, ਮੁਸਲਮਾਨ ਕਿਹੜਾ ਘੱਟ ਸੀ, ਉਹ ਸਿੱਖਾਂ ਨੂੰ ਮਾਰਦੇ ਤੇ ਸਿੱਖ ਕੱਢਦੇ ਸੀ ਉੱਧਰੋਂ।
ਹੂੰ। ਅੱਛਾ।
ਹੂੰ। ਤਾਂ ਹੱਲਾ ਚੱਲਾ ਪਿਆ ਸੀ। ਮੇਰੇ ਦੇਖਦੇ ਦੇਖਦੇ ਭਾਈ ਦੋ ਦੋ ਗੇਲਾਂ ਲੜਾਈ ਹੋ ਗਈ ਹੈ ਪਾਕਿਸਤਾਨ ਨਾਲ।
ਹੂੰ।
ਇੱਕ ਤਾਂ ਪਹਿਲਾਂ ਹੀ, ਫੇਰ ਮਗਰੋਂ ਪੈ ਗਈ।
ਹੂੰ।
ਜਦ ਇਹ ਜਿੰਦਰ ਹੋਣੀ ਛੋਟੇ ਛੋਟੇ ਸੀ।
ਹੂੰ। ਹੂੰ।
ਇੱਥੇ ਬੰਬ ਸੁੱਟ ਗਏ ਧਨੌਰੀ, ਤਦ ਵੀ ਖਾਸਾ ਹੋਇਆ ਸੀ।
ਹੂੰ। ਹੂੰ। ਅੱਛਾ।
ਹੂੰ।
ਉਹਨਾਂ ਨੂੰ ਪਤਾ ਤੀ ਵੀ ਇਹ ਮੁਸਲਮਾਨਾਂ ਦੇ ਘਰ ਨੇ, ਉਹਨਾਂ ਤੇ ਸੁੱਟਦੇ ਤੀ।
ਹੈਂ?
ਉਹਨਾਂ ਨੂੰ ਪਤਾ ਤੀ ਵੀ ਮੁਸਲਮਾਨਾਂ ਦੇ ਘਰ ਨੇ ਇਹ।
ਕਿਹਨਾਂ ਨੂੰ?
ਜਿਹੜੇ ਸਿੱਟ ਰਹੇ ਤੀ ਬੰਬ।
ਉਹ ਪਿੰਡਾਂ 'ਤੇ ਸੁੱਟ ਜਾਂਦੇ ਸੀ।
ਵੀ ਇੱਥੇ ਮੁਸਲਮਾਨ ਨੇ।
ਮੁਸਲਮਾਨ, ਹਾਂ, ਜਹਾਜ਼ ਉੱਧਰੋਂ ਜਹਾਜ਼ ਸੁੱਟ ਦਿੰਦੇ ਸੀ।
ਅੱਛਾ। ਅੱਛਾ।
ਹਾਂ।
ਘਰੇ ਉੱਡ ਜਾਂਦਾ ਤੀ ਹੈਂ, ਅੱਗ ਲੱਗ ਜਾਂਦੀ।
ਅੱਗ ਲੱਗ ਜਾਂਦੀ ਸੀ। ਹੂੰ, ਬਹੁਤ। ਪਰ ਮੀਂਹ ਬਹੁਤ ਪੈਂਦੇ ਹੁੰਦੇ ਸੀ।
ਹੂੰ।
ਚੋਣ ਲੱਗ ਜਾਣੇ ਕੋਠੇ, ਟੋਭਿਆਂ ਦਾ ਪਾਣੀ ਪਿੰਡ 'ਚ ਵੜ ਜਾਣਾ, ਦਰਵਾਜ਼ਿਆਂ 'ਚ ਰਾਤ ਕੱਟਣੀ ਜਾ ਕੇ।
ਅੱਛਾ।
ਦਰਵਾਜ਼ਿਆਂ 'ਚ। ਆਬਾਦੀ ਤਾਂ ਘੱਟ ਤੀ ਜਦ, ਆਬਾਦੀ ਇੰਨੀ ਕਿੱਥੇ ਸੀ, ਕੱਚੇ ਕੋਠੇ ਹੁੰਦੇ ਸੀ, ਦੇਖ ਲਾ। ਹੂੰ। ਆਹ ਕੰਮ ਹੁੰਦਾ ਸੀ ਭਾਈ ਅੱਗੇ। ਰੋਟੀਆਂ ਪਕਾਉਣ ਸਿਖਾ ਦਿੱਤੀਆਂ ਸੀ ਮੈਨੂੰ।
ਅੱਛਾ।
ਰੋਟੀਆਂ ਪਕਾ ਲਿਆ ਕਰਨੀਆਂ ਤਵੀ 'ਤੇ, ਇਕੱਠੇ ਹੀ ਪੇੜੇ ਕਰ ਲਿਆ ਕਰਨੇ ਤੇ ਤਵੀ 'ਤੇ ਪਾਈ ਜਾਣੀਆਂ ਵੇਲ ਵੇਲ।
ਅੱਛਾ।
ਹਾਂ, ਹੋਰ ਦੁੱਧ ਰਿੜਕ ਲੈਂਦੇ ਸੀ।
ਅੱਛਾ। ਅੱਛਾ।
ਕੰਮ ਤਾਂ ਬਹੁਤ ਕਰਿਆ ਛੋਟੇ ਹੁੰਦੇ।
ਛੋਟੇ ਹੁੰਦੇ ਨੂੰ ਤਾਂ ਔਖਾ ਕਰਨਾ।
ਹੈਂ?
ਛੋਟੇ ਨੂੰ ਤਾਂ ਕੰਮ ਔਖਾ ਕਰਨਾ।
ਲੈ ਔਖਾ ਸੀ ਹੋਰ। ਹੂੰ।
ਕਿਆ ਉਹੀ ਤਾਂ ਉਮਰ ਖੇਡਣ ਵਾਲੀ ਤੀ।
ਖੇਡਣ ਵਾਲੀ ਤਾਂ। ਹੂੰ। ਹੂੰ। ਜਦ ਤਾਂ ਹਰਵਿੰਦਰ ਜ਼ਮਾਨੇ ਬਹੁਤ ਚੰਗੇ ਸੀ, ਕੁੜੀ ਧੀ ਭੈਣ ਕਿੱਥੇ ਮਰਜ਼ੀ ਫਿਰੀ ਜਾਵੇ।
ਹਾਂਜੀ
ਹੂੰ।
ਹੁਣ ਤਾਂ ਕੋਈ ਬਾਹਰ ਨਹੀਂ ਕੱਢਦਾ, ਹੋਰ ਨਿਕਲਦੀ ਵੀ ਨਹੀਂ ਬਾਹਰ, ਕਿਹੜਾ ਨਿਕਲਣ ਦਿੰਦਾ।
ਹੂੰ।
ਹਾਂਜੀ
ਹੋਰ।
ਹਾਂਜੀ ਹਾਂ ਹਾਂਜੀ ਕਰ ਰਹੀ ਹੈ ਭਾਬੀ, ਕਰ ਲਿਆ ਉਹਨੇ ਸਕੂਲ ਦਾ ਕੰਮ ਤਾਂ ਸਾਰਾ।
ਬਸ।
ਹੁਣ ਮੈਂ ਐਕਸਟਰਾ ਕੰਮ ਦਿੱਤਾ ਸੀ, ਬਸ ਉਹ ਕਰ ਲਵੇ, ਫਿਰ ਉਹਨੂੰ ਛੁੱਟੀ ਕਰ ਦਿੰਨੀ ਆ ਜੀ।
ਇਕੱਠੀਆਂ ਹੀ ਲਾ ਰਹੇ ਆ ਰੋਟੀਆਂ, ਨਬੂ ਉਹਨਾਂ ਦੇ ਆ ਸਾਡੀਆਂ। ਪਹਿਲਾਂ ਬੀਬੀ ਨੇ ਸੁਣਾਈਆਂ ਸਾਨੂੰ ਗੱਲਾਂ ਬਾਤਾਂ ਹੱਲੇ ਵਾਲੇ ਸਾਲ ਦੀਆਂ।
ਸੰਨ ਪਤਾ ਨਹੀਂ ਕਿੰਨਾ ਸੀਗਾ।
ਸੰਤਾਲੀ।
ਸੰਤਾਲੀ, ਹਾਂਜੀ,
ਸੰਨ ਸੰਤਾਲੀ।
ਸੰਨ ਸੰਤਾਲੀ ਦੀਆਂ ਗੱਲਾਂ, ਸਹੀ ਗੱਲ ਹੈ ਜੀ।
ਇਹ ਤੂੰ ਕਿੰਨੀਆਂ ਕੁ ਲਾਹੇਂਗੀ? ਪੰਦਰਾਂ, ਦਸ, ਪੰਦਰਾਂ, ਪੰਦਰਾਂ ਕੁ ਰੋਟੀਆਂ ਬਹੁਤ ਹੋਣਾ।
ਹਾਂਜੀ, ਪੰਦਰਾਂ ਕਰੋਟੇ ਬਹੁਤ ਨੇ। ਤੇ ਅੱਜ ਸਾਡੀ ਦੀਦੀ ਵੀ ਆ ਰਹੇ ਨੇ, ਰਮਨ ਦੀਦੀ ਆ ਰਹੇ ਨੇ ਨਾਲ ਸਾਡੀ ਜੀ।
ਹੂੰ। ਉਹ ਬੈਠੇ ਨਬੂ ਪੜ੍ਹਦੀ ਹੈ ਨਹੀਂ ਜਮਾ ਵੀ। ਮਾੜਾ ਮੋਟਾ ਇਹਨੂੰ ਵੀ ਕੁਛ ਕਹੋ ਫੋਨ ਤੇ, ਆਹ ਸਾਨੂੰ ਕਮੈਂਟ ਕਰਕੇ ਦੱਸੋ ਵੀ ਬੱਚਾ ਪੜ੍ਹਨਾ ਚਾਹੀਦਾ ਕਿ ਨਹੀਂ ਪੜ੍ਹਨਾ ਚਾਹੀਦਾ।
ਨਾਸ਼ਤਾ ਕਰ।
ਆਹ ਦੇਖ ਖੇਡਾਂ ਕਰਦੀ ਆ ਇਹ।
ਵਧੀਆ।
ਸਾਨੂੰ ਕਿ ਮੈਂ ਇੱਕ ਛੋਟੀ ਛੋਟੀ ਜਿਹੀ ਚੀਜ਼ ਦਿਖਾ ਕੇ ਆਵਾਂ, ਕਤੂਰੇ ਰੁਸ਼ੀ ਦੇ।
ਉਹ ਹਾਂ, ਕਿੱਥੇ ਆ?
ਉੱਪਰ ਆ।
ਲੈ ਤੂੰ ਹੀ ਬਣਾ ਲਿਆ ਫਿਰ। ਆ ਨਬੂ ਤੁਹਾਨੂੰ ਇੱਕ ਸਾਡੀ ਕੁੱਤੀ ਸੂਈ ਆ, ਉਹਦੇ ਛੋਟੇ ਛੋਟੇ ਕਤੂਰੀਏ ਦਿਖਾਓ। ਕਦ ਸੂਈ ਅੱਜ?
ਨਾ, ਕੱਲ ਰਾਤ।
ਕੱਲ੍ਹ ਰਾਤ? ਜਾ ਲੈ ਜਾ।
ਹੂੰ। ਕੁਤਰੇ ਹੈਗੇ ਛੋਟੇ ਛੋਟੇ। ਉਹ ਦੇਖੋ, ਇੱਕ ਬੈਠੇ ਕੰਮ ਕਰਦੀ, ਚੀਜ਼ ਕਰਦੀ ਚੀਜ਼। ਕੰਮ ਹੀ ਬੜਾ ਔਖਾ ਕਰਨਾ ਹੈਗੀ। ਤੋਤੀ ਵਾਲੀ ਰੂਮ 'ਚ ਉਹ ਰਹੀ। ਇੱਕ ਮਿੰਟ, ਉਹ ਰਹੀ। ਉਹ ਦੇਖੋ, ਛੋਟੀ ਛੋਟੀ ਕਤੂਰੀ। ਰਸੀ ਰਸੀ ਪਹਿਲ ਮੈਨੂੰ ਗੁੱਸੇ ਹੁੰਦੇ ਸੀ। ਆਹ ਦੇਖੋ, ਨਿਊ ਬੋਰਨ ਬੇਬੀ ਨੇ ਵੀ। ਚਲੋ ਬਾਏ ਰਸੀ। ਅੱਜ ਕੱਲ੍ਹ ਵੀ ਉਹੀ ਜ਼ਮਾਨੇ ਬੜਾ ਹੋ ਜਿਹਾ ਹੋ ਚੁੱਕਿਆ। ਆ ਵੇਖੋ ਇਹ ਸੜਕ। ਅੱਜ ਕੱਲ੍ਹ ਕੋਈ ਕੰਮ ਹੀ ਹੋਰ ਕੁਛ ਹੋ ਚੁੱਕਿਆ। ਅੱਜ ਕੱਲ੍ਹ ਧੂੜ ਮਿੱਟੀ ਘੱਟਾ ਜ਼ਿਆਦਾ ਕੁਛ ਹੀ ਹੋਣ ਲੱਗਿਆ। ਔਰ ਨੀਚੇ ਅਸੀਂ ਉਹ ਕਰਦੇ ਹੁੰਦੇ ਆ ਤੇ ਕੱਪੜੇ ਧੋਣੇ ਹੁੰਦੇ ਨੇ। ਚਲੋ ਚੱਲਦੇ ਆ। ਜੇ ਕਿਸੇ ਨੂੰ ਪਤਾ ਹੋ ਉਹ ਦੱਸਿਓ ਕਿਹਦਾ ਪੇੜ ਆ ਉਹ। ਚਲੋ ਆਪਾਂ ਚੱਲਦੇ ਹਾਂ। ਕੋਈ ਐਂ ਵੀ ਦੱਸ ਦੋ।
ਤੁਸੀਂ ਕਰ ਕਿਹਦਾ ਕੰਮ ਰਿਹਾ? ਮੈਥ। ਮੈਥ।
ਹੂੰ
ਮੈਂ ਵੀ ਫੋਨ ਤੋਂ ਦੇਖ ਲਈ।
ਹੂੰ
ਚੱਲ ਬਈ, ਠੀਕ ਆ। ਚਲੋ ਆਪਾਂ ਨਿਕਲਦੇ ਹਾਂ ਘਰ ਤੋਂ ਬਾਹਰ।
ਕਿੰਨੇ ਨੇ?
ਚਾਰ ਨੇ।
ਚੋ ਕਈ
ਇੱਕ ਰਸੇ ਦੇ ਮੂੰਹ ਛੱਡ ਰਿਹਾ।
ਚਲ ਕੋਈ ਨੀ।
ਹਮ।
ਚਾਰ ਹੈ ਉਹ ਕੁੱਤੇ ਨੇ ਕਿ ਕੁੱਤੀਆਂ?
ਦੋ ਕੁੱਤੇ ਨੇ, ਦੋ ਕੁੱਤੀਆਂ ਨੇ।
ਜੋੜੇ ਨੇ।
ਚਲ ਵਧੀਆ।
ਚਲੋ ਬਹੁਤ ਵਧੀਆ ਹੈ ਦੋ।
ਇੱਕ ਤਾਂ ਕੁੱਤੇ ਵਾਲੇ ਦਾ ਕਿੰਨੇ
ਮੈਂ ਕਰ ਲੱਗੀ। ਆਪਾਂ ਨੇ ਵੀ ਰੋਟੀ ਬਣਾਉਣੀ ਆ ਯਾਰ।
ਹਾਂ ਹਨਾ,
ਨਬੂ ਪੜ੍ਹ ਲਿਆ ਕਰ।
ਜੇ ਉਹ ਨਾ ਮਰਦਾ ਕੁੱਤਾ ਸੀ ਫਿਰ ਜੋੜੇ ਬਣ ਗਏ।
ਪੜ੍ਹਦੇ ਆਪਾਂ।
ਫੇਰ ਠੀਕ ਸੀ
ਕਿਵੇਂ
ਮੈਨੂੰ ਰੋਟੀ ਲਾਹੀ ਕੁੜੀ।
ਹਨਾ।
ਕਿਵੇਂ
ਉਹ ਜਿਹੜਾ ਇੱਕ ਕੁੱਤਾ ਮਰਿਆ।
ਕਬਰ ਨਹੀਂ ਮੰਦਾ ਜੇ ਰੋਟੀ ਲਾਹੀ ਕੇ ਖਾਈਏ
ਮਰ ਗਿਆ ਇੱਕ ਹਨੇ।
ਹਾਂ, ਮੈਂ ਕਿਹਾ ਉਹ ਵੀ ਕੁੱਤਾ ਤੀ ਨਹੀਂ।
ਰੋਟੀ।
ਬੋਲੀ
ਹਾਂਜੀ, ਆਪਾਂ ਕਚੋਰੀਆਂ ਲਾਈਏ ਇਕੱਠੇ ਹੋ ਕੇ ਹੁਣ ਫਿਰ।
ਆਲੂ ਪਏ ਨੇ, ਬਣਾ ਲਾਂਗੇ।
ਹਾਂ, ਲਾਵਾਂਗੇ।
ਨਬੂ ਨੂੰ ਵੀ ਰੋਟੀ ਆਉਂਦੀਆਂ ਨੇ।
ਆਉਂਦੀਆਂ ਨੇ।
ਹੂੰ, ਇਹ ਤਾਂ ਗੱਲ ਆਪਣੇ ਆਪ ਬਣਾ ਕੇ ਪਰੌਂਠੇ।
ਸਵੇਰੇ ਵੀ ਜਾਂਦੇ ਨੇ ਮਨਦੀਪ ਘੁੰਮਣ?
ਨਾ ਵੀ ਹੁਣ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ।
ਉਹ ਅੱਜ ਕੱਲ੍ਹ ਮੱਛਰੀ ਨਾਲ।
ਉਹ ਤੇਰੀ ਮੰਮੀ?
ਮੰਮੀ ਵੀ ਨਹੀਂ ਜਾਂਦੇ। ਤੇ ਮੰਮੀ ਉਹ ਪਰ ਆਹ ਉਰੇ ਸੜਕ ਕੋਲੇ ਬਸ ਆ ਉਰੇ ਕੇ ਗੇੜੇ ਜੇ ਕੱਢ ਲੈਂਦੇ ਨੇ ਲੰਬੇ।
ਜੇ ਆਪਾਂ ਚੱਲੀ ਗਏ
ਅਸੀਂ ਗਏ ਸੀ ਅੱਜ ਗੁਲਾਬਪੁਰ।
ਫਿਰ ਮੇਰੇ ਕੋਲ ਤਾਂ ਟਾਈਮ ਹੀ ਨਹੀਂ ਰਹਿੰਦਾ ਹੈਗਾ।
ਫਿਰ ਸ਼ਾਮ ਦਾ ਟਾਈਮ ਡੰਗਰਾਂ ਨੂੰ, ਸਵੇਰ ਦਾ ਕੁੜੀਆਂ ਦਾ ਹੋ ਜਾਂਦਾ।
ਹੈਂ, ਸ਼ਾਮ ਦਾ ਵੀ ਡੰਗਰਾਂ ਦਾ ਹੋ ਜਾਂਦਾ, ਸਵੇਰੇ ਇਹਨਾਂ ਦਾ,
ਨਾ ਸਵੇਰੇ ਦੇਖੂੰਗੀ, ਸਵੇਰੇ ਵੀ ਜਾਇਆ ਕਰੂੰ।
ਸਵੇਰੇ ਇਹਨਾਂ ਦਾ ਕੁੜੀਆਂ ਦਾ ਹੋ ਜਾਂਦਾ, ਫਿਰ ਟਿਫਨ ਤਿਆਰ ਕਰਨੇ ਹੁੰਦੇ ਨੇ ਹਨਾ।
ਯੂਨੀਵਰਸਿਟੀ ਤੇ ਜਾਇਆ ਕਰਾਂਗੇ।
ਨਹੀਂ, ਯੂਨੀਵਰਸਿਟੀ ਕਰਨ ਤੋਂ ਨਾਲ ਜਦੋਂ ਗੁਰਦੁਆਰੇ ਕਨੀ ਜਾਇਆ ਜਾਵੇ ਸਵੇਰ ਦੇ ਟਾਈਮ। ਹਾਂਜੀ, ਸਵੇਰੇ ਤੁਹਾਨੂੰ ਕੁੜੀਆਂ ਦਾ ਹੋ ਜਾਂਦਾ ਫਿਰ ਭੱਜ ਨੱਠ
ਹਾਂ,
ਅੱਜ ਉਹਦਾ ਮੱਛਰ।
ਹਨਾ, ਸਵੇਰੇ ਗੁਰਦੁਆਰਾ ਸਾਹਿਬ ਜਾਇਆ ਕਰ।
ਅੱਧ ਪੂਰਾ ਅੱਧਾ ਘੰਟਾ ਲਾਉਂਦੀ ਆ ਨਵਰੂਪ ਉੱਠਣ ਨੂੰ।
ਪੂਰਾ ਅੱਧਾ ਘੰਟਾ।
ਹੂੰ।
ਦਰਸ਼ਨ ਕੱਖ ਪਾ ਰਿਹਾ ਵਿਚਾਰਾ।
ਪਾਪਾ ਦੇ ਸਵੇਰੇ ਦੀ, ਸ਼ਾਮ ਦੀ ਆਹੀ ਡਿਊਟੀ।
ਹਰਵੀਰ ਇਹਨੂੰ ਲੈ ਜੀ ਓਏ ਉੱਥੇ, ਤੂੰ ਆਪਣੇ ਕੋਲ ਬੁਲਾ ਲਾ। ਜੇ ਕੋਈ ਕੰਮ ਨਹੀਂ ਕਰੂ ਤੇਰੀ ਰੋਟੀ ਉਹ ਬਣਾ ਕੇ ਦੇਈ ਜਾਇਆ ਕਰੂ, ਚਾਹ ਬਣਾਤੀ ਟਾਈਮ ਤੇ ਤੈਨੂੰ ਸ- ਥਾਲ ਤੱਕ ਤੇਰੇ ਕੱਪੜੇ ਮਸ਼ੀਨ 'ਚ ਪਾਇਆ ਕਰੂਗਾ ਧੋਣ ਨੂੰ।
ਉੱਥੇ ਕੋਈ ਇਹੋ ਘਰ ਵਾਲੀ ਉਹ ਲੱਭ ਲਵੇ।
ਕੌਣ ਉਹ?
ਹਾਂ।
ਉਹ ਤਾਂ ਲੱਭ ਲੂ, ਉਹਦੀ ਟੈਨਸ਼ਨ ਨਾ ਲੈ ਤੂੰ, ਤੂੰ ਆਪਣੀ ਟੈਨਸ਼ਨ ਕਰ।
ਆਪਾਂ ਨਹੀਂ ਆਂਟੀ ਹੁਣ ਕਿਤੇ ਵੀ ਜਾਣਾ। ਪੂਰੀ ਤੋਂ।
ਆ ਮੱਝਾਂ ਅੰਦਰ ਨੇ ਦੁੱਧ ਵਾਲੀਆਂ।
ਹਾਂ।
ਅੱਜ ਕੱਟਾ ਵੇਚਤਾ ਹੈ।
ਹਾਂ, ਆ ਚੜਾਤਾ ਗੱਡੀ।
ਉਹ ਕਿਵੇਂ? ਉਹ ਕਿਵੇਂ?
ਉਹ ਕੁੱਤੀ ਦੀ ਦਵਾਈ ਲੈ ਕੇ ਆਇਆ ਸੀ, ਪੰਜ ਸੌ ਰੁਪਇਆ ਲਾਏ ਵੀ ਆਉਂਦਾ ਉੱਤੇ।
ਚਲੋ।